ਦਾਦੀ ਮਾਂ ਸੀਗੀ, ਮਾਂ ਮਾਂ ਗੁਜਰੀ ਦੀ ਫੋਟੋ ਲੱਗੀ ਵੀ ਟਰੈਕਟਰ ਦੇ ਉੱਤੇ, ਉਹਨੂੰ ਫੋਟੋ ਨੂੰ ਉਹਨਾਂ ਨੇ ਖਿੱਚ ਕੇ ਥੱਲੇ ਪਾੜ ਕੇ ਤੇ ਪੈਰਾਂ ਨਾਲ ਲਤੜਿਆ। ਉਹ ਉਹਨਾਂ ਨੂੰ ਬਹੁਤ ਮਹਿੰਗਾ ਪਊ, ਜਿਨ੍ਹਾਂ ਨੇ ਸਾਡੇ ਇਹ ਤੋਂ ਪਹਿਲਾਂ ਧਰਮ ਦੇ ਜ਼ੁਲਮ ਕਰਿਆ, ਸਾਡੇ ਪੁਰਖਾਂ ਦੇ ਤੋਂ ਪਹਿਲਾਂ ਜ਼ੁਲਮ ਕਰਿਆ। ਸਾਨੂੰ ਦੇਖਣਾ ਨਹੀਂ ਚਾਹੁੰਦੀ ਕੋਈ ਵੀ ਸਰਕਾਰ ਲਾ ਲਓ, ਔਰੰਗਜ਼ੇਬ ਵਰਗੇ, ਵਜੀਦ ਖਾਨ ਵਰਗੇ, ਉਹਨਾਂ ਦਾ ਆਪਦਾ ਕੱਖ ਨਹੀਂ ਰਿਹਾ। ਸਾਡੇ ਤਾਂ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ ਮੰਨੂ ਵੱਢਦਾ ਦੌਣੇ ਚੌੜੇ ਹੋਏ, ਸਾਨੂੰ ਤਾਂ ਅਸੀਂ ਤਾਂ ਵੱਧ ਹੀ ਭੀੜ ਨਾ, ਜਿਵੇਂ ਸਾਡੇ ਤੇ ਭੀੜ ਪੈਂਦੀ ਆ, ਸਾਨੂੰ ਤਾਂ ਗੁਰੂਆਂ ਦੀ ਬਖਸ਼ਿਸ਼ ਹੋਈ ਵੀ ਅਸੀਂ ਵਧਣੀ ਫੇਰ ਆ। ਜਿਉਂ ਸਾਡੀ ਭੀੜ ਪੈਂਦੀ ਆ, ਇਹ ਦੇਖੋ ਸਾਡਾ ਸਿਰ ਤੇ ਬਲੂੰਦਰੇ ਨੇ ਸਾਡੀ ਦਾਦੀ ਮਾਂ ਦੇ ਸਰੂਪਾਂ ਨੂੰ ਪੈਰਾਂ 'ਚ ਲਦੜਿਆ ਪਾੜਿਆ, ਉਹ ਉਹਨਾਂ ਨੂੰ ਬਹੁਤ ਮਹਿੰਗਾ ਪਊ। ਸਾਡਾ ਤਾਂ ਖੂਨ ਇਹਦੇ ਨਾਲ ਜਾਗ ਪਿਆ, ਹੋਰ ਵੀ ਜਾਗ ਪਿਆ। ਜਿਹੜੇ ਮੇਰੇ ਵੀਰ ਘਰੇ ਬੈਠੇ ਸੀ ਉਹਨਾਂ ਦਾ ਖੂਨ ਵੀ ਜਾਗ ਪਿਆ। ਜਦੋਂ ਆਪਣੀਆਂ ਮਾਵਾਂ ਦਾਦੀਆਂ ਮਾਵਾਂ ਨਾਲ ਆਏ ਹੋਏ, ਜਦੋਂ ਆਪਣੇ ਪਿਓ ਨਾਲ ਆਏ, ਸਾਡੇ ਭਰਾਵਾਂ ਨੂੰ ਸਾਡੇ ਨਾਲ ਗੋਲੀਆਂ ਮਾਰੀ ਜਾਂਦੇ ਆ, ਉਹਨਾਂ ਦੀ ਜ਼ਮੀਰ ਵੀ ਜਾਗ ਪਈ। ਹੁਣ ਇਹ ਤੋਂ ਬਾਅਦ ਹੁਣ ਸਾਰੇ ਲੋਕ ਘਰਾਂ 'ਚੋਂ ਉੱਠ ਉੱਠ ਆਉਣਗੇ, ਦੁੱਗਣਾ ਚੌਗਣਾ ਦਿਨੋਂ ਦਿਨ ਸਾਡਾ ਕਾਫਲਾ ਵੱਧਦਾ।